ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਾਜਰਾਂ ਦਾ ਗਜਰੇਲਾ ਬਣਾਵਾਂਗੇ। ਦੋ ਕਿੱਲੋ ਗਾਜਰਾਂ ਇਹ, ਤੇ ਇਹਨੂੰ ਆਪਾਂ ਅੰਦਰ ਕੱਦੂਕਸ਼ ਕਰਦੇ ਆਂ ਤੇ ਬਾਹਰ ਵੱਡੇ ਚੁੱਲ੍ਹੇ ਤੇ ਬਣਾਵਾਂਗੇ। ਤੇ ਇੱਥੇ ਨੇੜੇ ਪਾਣੀ ਲੈਣਾ ਸੌਖਾ ਹੈ, ਨਾਲੇ ਇੱਥੇ ਥੱਲੇ ਡੁੱਲ ਜੇ ਤਾਂ ਕੋਈ ਨਹੀਂ ਪਾਣੀ। ਤੇ ਪਾਣੀ ਆਪਾਂ ਬਾਲਟੀ ਮਾਂਜ ਕੇ ਪਾਈ ਹੈ, ਪਾਣੀ ਪਾਵਾਂਗੇ, ਖੁੱਲ੍ਹੇ ਪਾਣੀ 'ਚ ਧੋਵਾਂਗੇ। ਧੋ ਧੋ ਕੇ ਆਪਾਂ ਪਰਾਤ 'ਚ ਰੱਖੀ ਜਾਵਾਂਗੇ। ਚੰਗੀ ਤਰ੍ਹਾਂ ਧੋ ਲਾਂਗੇ। ਗਾਜਰਾਂ ਮੋਟੀਆਂ ਮੋਟੀਆਂ ਕੱਦੂਕਸ਼ ਕਰਨ ਵਾਲੀਆਂ। ਇਧਰੋਂ ਆਪਾਂ ਚੀਰਦੇ ਨਹੀਂ ਕਿ ਪਿੱਛੇ ਛੱਡ ਦਿਆ ਕਰਾਂਗੇ। ਆਪਾਂ ਕੱਦੂਕਸ਼ ਕਰਨ ਲੱਗੇ ਆ, ਪਿੱਛੇ ਮਾੜਾ ਛੱਡ ਦਿਆ ਕਰਾਂਗੇ। ਲਓ, ਆਪਾਂ ਗਾਜਰਾਂ ਸਾਰੀਆਂ ਧੋ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਉੱਤੋਂ ਲੂਣ ਲਾਂ ਜੇ ਜਿਹੜੇ ਸਾਰੀਆਂ ਦੇ ਲਾ ਦਿਆਂਗੇ। ਨਾਲ ਦੀ ਨਾਲ ਲਾਈ ਚੱਲਾਂਗੇ ਜਿਵੇਂ ਜਿਵੇਂ ਕੱਦੂਕਸ਼ ਕਰਾਂਗੇ। ਤੇ ਬਾਲਟੀ 'ਚ ਰੱਖੀ ਜਾਵਾਂਗੇ। ਹੁਣ ਆਪਾਂ ਕੱਦੂਕਸ਼ ਕਰਾਂਗੇ ਗਾਜਰ ਨਾਲ ਦੀ ਨਾਲ ਵੇਖੇ ਨਾ ਵੀ। ਨਾਲ ਧੋ ਲਿਆ ਕਰਾਂਗੇ ਗਾਜਰਾਂ। ਹੁਣ ਆਪਾਂ ਬੱਠਲ 'ਚ ਵੀ ਸਾਫ਼ ਕਰ ਲਿਆ ਤੇ ਇਹਦੇ ਵਿੱਚ ਕੱਦੂਕਸ਼ ਕਰਾਂਗੇ ਤੇ ਪਰਾਤ 'ਚ ਹੋਣੀ ਨਹੀਂ।
ਇਸ ਤਰ੍ਹਾਂ ਆਪਾਂ ਸਾਰੀਆਂ ਕੱਦੂਕਸ਼ ਕਰ ਲਾਂਗੇ। ਲਓ, ਆਪਾਂ ਗਾਜਰਾਂ ਸਾਰੀਆਂ ਕੱਦੂਕਸ਼ ਕਰ ਲਈਆਂ ਤੇ ਆ ਖੋਆ ਆਪਣਾ ਅੱਧਾ ਕਿਲੋ ਹੈਗਾ, ਖੋਆ ਪਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ ਤੇ ਆ ਕਾਜੂ ਤੇ ਬਦਾਮ ਸਾਬਤੇ ਤੇ ਮਗਜ ਤੇ ਖੋਪਾ ਚੀਰ ਕੇ ਰੱਖ ਲਿਆ ਆਪਾਂ, ਇਹ ਫਿਰ ਵਿੱਚ ਪਾਵਾਂਗੇ। ਤੇ ਆ ਵੇਖੀ ਨਵੀਂ, ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਵੱਡੇ ਚੁੱਲ੍ਹੇ ਤੇ ਬਣਾਉਣੇ ਅੱਜ ਪਹਿਲੀ ਵਾਰ, ਅੱਜ ਤਪਾਇਆ ਆਪਾਂ, ਵੱਡਾ ਕੜਾਹੀ ਧਰਨੀ ਹੈ ਨਾ। ਕੁੰਡਾ ਆਪਾਂ ਇਸ ਕਰ ਪਾਸੇ ਕਰਾਂਗੇ, ਇੱਕ ਉਸ ਪਾਸੇ ਕਰਾਂਗੇ, ਫਿਰ ਖੁਰਚਣਾ ਮਾਰਦਿਆਂ ਨੂੰ ਫਿਰ ਕੁੰਡਾ ਨਹੀਂ ਵੱਜਦਾ। ਨਾਲੇ ਇਧਰੋਂ ਤਪਦਾ ਨਹੀਂ, ਇਧਰੋਂ ਤਪੂਗਾ, ਇਧਰੋਂ ਆਪਾਂ ਪੌਣਾ ਲੈ ਲਾਂਗੇ ਲਾਉਣ ਲੱਗੇ। ਇਧਰੋਂ ਠੰਡਾ ਵੀ ਲਾ ਊਂ ਵੀ ਲਾ ਸਕਦੇ ਹਾਂ ਤੇ ਪੌਣੇ ਨਾਲ ਵੀ ਲਾ ਸਕਦੇ। ਤੇ ਹੁਣ ਆਪਾਂ ਗਾਜਰਾਂ ਪਾਵਾਂਗੇ। ਇਹਨਾਂ ਨੂੰ ਪਹਿਲਾਂ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ, ਪਾਣੀ ਸੁਕਾ ਦਿਆਂਗੇ। ਕੜਾਹੀ ਹਜੇ ਤਪੀ ਨਹੀਂ ਸਵਾਰ ਕੇ, ਇਹ ਕੜਾਹੀ ਤਪ ਗਈ, ਫਿਰ ਆਪਾਂ ਖੁਰਚਣਾ ਮਾਰਾਂਗੇ।
ਲਓ, ਪਾਣੀ ਆਪਾਂ ਸੁਕਾਤਾ ਗਾਜਰਾਂ ਦਾ, ਹੁਣ ਆਪਾਂ ਦੁੱਧ ਪਾਵਾਂਗੇ। ਪਾਣੀ ਵੈਸੇ ਉਹ ਵੀ ਘੱਟ ਸੀਗਾ, ਕੱਦੂਕਸ਼ ਕਰਨ ਲੱਗਿਆ ਵੀ ਬਹੁਤ ਪਾਣੀ ਨਿਕਲਿਆ। ਕਿਲੋ ਦੁੱਧ ਹੈ। ਇਹਦੇ 'ਚ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਾੜ ਲਾਂਗੇ, ਬਾਕੀ ਦਾ ਸਮਾਨ ਫਿਰ ਬਾਅਦ 'ਚ ਪਾਵਾਂਗੇ। ਸੁਕਾ ਦਿਆਂਗੇ ਦੁੱਧ ਨੂੰ ਜਮਾ ਆਪਾਂ। ਲਓ, ਪੰਦਰਾਂ ਵੀਹ ਮਿੰਟ ਹੋ ਗਏ ਗਾਜਰਾਂ ਪਾਈਆਂ ਨੂੰ ਤੇ ਹੁਣ ਰੇਜੇ ਪੈ ਗਿਆ ਦੁੱਧ। ਤੇ ਹੁਣ ਆਪਾਂ ਖੁਰਚਣਾ ਮਾਰੀ ਜਾਵਾਂਗੇ ਤੇ ਦੁੱਧ ਨੂੰ ਜਮਾਂ ਜੋ ਸੁਕਾ ਲਿਆ, ਫਿਰ ਬਾਕੀ ਦਾ ਸਮਾਨ ਫੇਰ ਪਾਵਾਂਗੇ। ਲਓ, ਆਪਣਾ ਦੁੱਧ ਸਾਰਾ ਸੁੱਕ ਗਿਆ ਤੇ ਹੁਣ ਆਪਾਂ ਖੋਆ ਪਾ ਪਾਵਾਂਗੇ। ਅੱਧਾ ਕਿਲੋ ਖੋਆ। ਚੰਗੀ ਤਰ੍ਹਾਂ ਵਿੱਚ ਮਿਲਾ ਦਿਆਂਗੇ ਆਪਾਂ।
ਖੋਆ ਪਾਏ ਤੋਂ ਮਾੜਾ ਢਿੱਲਾ ਹੋ ਗਿਆ, ਹੁਣ ਕਰੜਾ ਜਦੋਂ ਹੋ ਗਿਆ ਬਾਕੀ ਆਪਾਂ ਚੀਜ਼ ਫੇਰ ਪਾਵਾਂਗੇ। ਲਓ ਖੋਆ ਆਪਣਾ ਚੰਗੀ ਤਰ੍ਹਾਂ ਰਲ ਗਿਆ, ਥੋੜ੍ਹਾ ਜਿਹਾ ਕਰੜਾ ਹੋ ਗਿਆ ਨਾਲੇ। ਤੇ ਹੁਣ ਆਪਾਂ ਖੰਡ ਪਾਵਾਂਗੇ, ਵੇਖ ਕੇ ਜੇ ਪਾਵਾਂਗੇ। ਗਾਜਰਾਂ ਵੀ ਮਿੱਠੀਆਂ ਹੀ ਹੁੰਦੀਆਂ, ਥੋੜ੍ਹਾ ਹੀ ਪਾਵਾਂਗੇ ਆਪਾਂ। ਖੰਡ ਵੀ ਪਾਣੀ ਛੱਡੂਗੀ, ਇਹ ਪਾਣੀ ਵੀ ਆਪਾਂ ਸੁਕਾਵਾਂਗੇ। ਲਓ ਖੰਡ ਦਾ ਪਾਣੀ ਵੀ ਹੁਣ ਥੋੜ੍ਹਾ ਜਿਹਾ ਰਹਿ ਗਿਆ। ਤੇ ਹੁਣ ਆਪਾਂ ਬਾਕੀ ਦਾ ਸਮਾਨ ਪਾਉਣੇ ਆ, ਮਗਜ, ਖੋਪਾ, ਕਾਜੂ ਤੇ ਬਦਾਮ। ਹੁਣ ਉਹ ਪਾਉਣੇ ਆਪਾਂ। ਆਹ ਕਾਜੂ ਤੇ ਬਦਾਮ ਤੇ ਖੋਪਾ ਤੇ ਆਹ ਮਗਜ ਸਾਰਾ ਰਲਾ ਦਿਆਂਗੇ ਆਪਾਂ। ਬਸ ਪੰਜ ਛੇ ਮਿੰਟ ਸੇਕ ਹੋਰ ਲਵਾਵਾਂਗੇ। ਜਦੋਂ ਜਮਾਂ ਹੀ ਸੁੱਕ ਗਿਆ ਪਾਣੀ ਫੇਰ ਆਪਾਂ ਲਾਵਾਂਗੇ, ਪੰਜ ਛੇ ਮਿੰਟਾਂ 'ਚ ਸੁੱਕ ਜੂਗਾ। ਲਓ ਪਾਣੀ ਆਪਣਾ ਜਮਾਂ ਸੁੱਕ ਗਿਆ ਖੋਏ ਦਾ, ਤੇ ਹੁਣ ਲਾ ਲਾਂਗੇ ਖੰਡ। ਜਿਹੜੀ ਖੰਡ ਪਾਈ ਸੀ ਉਹਦਾ ਪਾਣੀ ਵੀ ਸੁੱਕ ਗਿਆ, ਖੋਏ ਵਾਲਾ ਵੀ ਸੁੱਕ ਗਿਆ, ਦੁੱਧ ਵੀ ਸੁੱਕ ਗਿਆ, ਬਹੁਤ ਵਧੀਆ ਬਣ ਗਿਆ ਖੋਆ। ਤੇ ਹੁਣ ਆਪਾਂ ਲਾਵਾਂਗੇ ਗਜਰੇਲਾ। ਜਿਹਨੇ ਜਿਹਨੇ ਖਾਣਾ ਆ ਜਾਓ, ਪੰਜਾਹ ਰੁਪਈਆਂ ਦੀ ਪਲੇਟ ਹੈ।
ਜੇ ਵੇਖੀ ਨਾ ਵੀ ਆ ਜਿਹੜੀਆਂ ਖੋਏ ਦੀਆਂ ਡਲੀਆਂ ਨਿੱਕੀਆਂ ਨਿੱਕੀਆਂ, ਇਹ ਜਮਾਂ ਬਾਜ਼ਾਰ ਵਾਲੇ ਖੋਏ ਵਿੱਚ ਦਿਸਦੀਆਂ ਹੁੰਦੀਆਂ, ਗਜਰੇਲੇ 'ਚ ਜਮਾਂ ਉਸੇ ਤਰ੍ਹਾਂ ਦਿਸਦੀਆਂ ਇਹ। ਬਹੁਤ ਵਧੀਆ ਬਣਿਆ, ਦੇਖੋ ਕਿੱਡਾ ਵਧੀਆ ਬਣਿਆ ਗਾ। ਅਸੀਂ ਐਵੇਂ ਹੱਸਦੇ ਆਂ, ਪੰਜਾਹ ਰੁਪਈਆਂ ਦੀ ਪਲੇਟ 'ਤੇ ਐਵੇਂ ਹੱਸਦੇ ਆਂ ਬਈ, ਜਾਣ ਕੇ ਮਜ਼ਾਕ ਕੀਤਾ ਹੈਗਾ। ਤੇ ਜਿਹਨੇ ਜਿਹਨੇ ਖਾਣਾ ਆ ਜਾਓ, ਬਹੁਤ ਵਧੀਆ ਬਣਿਆ ਗਜਰੇਲਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।